ਅਦੋ ਅੰਮ੍ਰਿਤ ਪਾਸ ਤੋਂ ਘਰ ਦੁਬਾਰਾ ਐਮਐਸਏ ਕੌਫਾ ਬੜਾਇਆ ਗਿਆ ਇਸ ਸਾਥ ਕੇ ਲਿਏ ਕੀ ਕਹਿਣਾ ਚਾਹੋਗੇ ਉਸ ਕੋ ਲੈ ਕੇ ਅਤੇ ਕਿਸ ਤਰੀਕੇ ਦੀ ਅਗਰਣਨੀਤੀ ਆਪ ਕੀ ਤਰਫੋਂ ਪੇਸ਼ ਕੀਤੀ ਜਾਵੇ ਇਹ ਤੋਂ ਦੇਖੋ ਜੀ ਇੱਕ ਬਹੁਤ ਦੇਸ਼ ਦੀ ਬਦਕਿਸਮਤੀ ਹੈ ਕਿ ਉਤੇ ਹਾਕਮ ਇਹੋ ਜੇ ਬੈਠੇ ਆ ਕਿ ਜਿਹੜੇ ਇਹ ਲੋਕਤੰਤਰ ਦੀਆਂ ਧੱਜੀਆਂ ਡਾ ਰਹੇ ਹਨ ਕਾਨੂੰਨ ਤੇ ਇਹੋ ਜੇ ਲੋਕਤੰਤਰੀ ਦੇਸ਼ 'ਚ ਇਹੋ ਜੇ ਕਾਲੇ ਕਾਨੂੰਨਾਂ ਨੂੰ ਕੋਈ ਥਾਂ ਨਹੀਂ ਫਿਰ ਵੀ ਇਹੋ ਜੇ ਆਮ ਘਟ ਗਿਣਤੀਆਂ ਤੇ ਲਾਏ ਜਾ ਰਹੇ ਆ ਫਿਰ ਉਹਨਾਂ ਨੂੰ ਲੰਮੇ ਸਮੇਂ ਲਈ ਵਧਾਇਆ ਜਾ ਰਿਹਾ ਕਿ ਬਹੁਤ ਵੱਡੀ ਜਿਹੜੀ ਆ ਕਿ ਘੱਟ ਗਿਣਤੀਆਂ ਨੂੰ ਦਬਾਉਣ ਦੀ ਉਹਨਾਂ ਦੇ ਵਾਇਜ਼ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਰ ਮੇਰਾ ਖਿਆਲ ਹੈ ਕਿ ਇਹ ਇਦਾਂ ਕੀਤਾ ਇਹ ਦੇਸ਼ ਦਾ ਵੀ ਬਹੁਤ ਵੱਡਾ ਨੁਕਸਾਨ ਕਰ ਰਿਹਾ ਆ ਆਮ ਲੋਕ ਆਮ ਲੋਕਾਂ ਨੂੰ ਵੀ ਗਲਤ ਪਾਸੇ ਨੂੰ ਧੱਕਿਆ ਜਾ ਰਿਹਾ ਕਿ ਇੱਕ ਐਮਪੀ ਹੋਣ ਦੇ ਬਾਵਜੂਦ ਜਿਹੜੇ ਲੋਕ ਪੰਜਾਬ ਤੋਂ ਸਭ ਤੋਂ ਵੱਧ ਲੀਡ ਨਾਲ ਜਿੱਤਣ ਵਾਲੇ ਬੰਦੇ ਤੇ ਐਵੇਂ ਝੂਠੇ ਇਲਜ਼ਾਮ ਲਗਾ ਕੇ ਉਹਨੂੰ ਅੰਦਰ ਰੱਖਣ ਦੀ ਜੋ ਐਡਾ ਖਤਰਨਾਕ ਹੁੰਦਾ ਤੇ ਲੋਕ ਉਹਨੂੰ ਏਡੇ ਤਦਾਦ ਚ ਵੋਟਾਂ ਪਾ ਕੇ ਨਾ ਜਿੱਤੋਂ ਇੱਕ ਪਾਸੇ 22 April ਨੂੰ ਐਨਐਸਏ ਖਤਮ ਹੋਣ ਜਾ ਰਹੀ ਸੀ ਦੂਸਰੇ ਪਾਸੇ ਇਕਦਮ ਹੀ ਉਹ ਚ ਵਾਦਾ ਕਰਨ ਦੇ ਕਿ ਕਾਰਨ ਸਮੇ ਦੇ ਜੀ ਕਾਰਨ ਕੀ ਮੇਰੇ ਖਿਆਲ ਦੇ ਕੇ ਰਾਜਨੀਤਿਕ ਬਦਲਾਖ ਹੋ ਰਹੀ ਹੈ ਇਹਨਾਂ ਦੇ ਰਾਜਨੀਤਿਕ ਲੋਕਾਂ ਨੇ ਲੋਕਾਂ ਨਾਲ ਧੋਖੇ ਬਾਜ਼ੀਆਂ ਕਰਕੇ ਸਤਾਹ ਤੇ ਆਈ ਆ ਤੇ ਉਹ ਹੁਣ ਇਹਨਾਂ ਨੂੰ ਲੱਗਦਾ ਹੈ ਕਿ ਜਿਹੜੇ ਲੋਕ ਇਹਨਾਂ ਨੂੰ ਨਹੀਂ ਚਾਹੁੰਦੇ ਉਹ ਅਮਰਤਪਾਲ ਨੂੰ ਚਾਹੁੰਦੇ ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਦਬਾ ਕੇ ਜਾਂ ਜੇਲ੍ਹ ਤੋਂ ਸੁੱਟ ਕੇ ਅਸੀਂ ਆ ਉਹਦੇ ਮਗਰੋਂ ਆਪਣੀ ਰਾਜਨੀਤੀ ਕਰਦੇ ਰਹੀਗੇ ਇੱਕ ਪਾਸੇ ਅਮਰਿਤਪਾਲ ਸਿੰਘ ਤੇ ਬਾਕੀ ਸਾਥੀਆਂ ਨੂੰ ਇੱਥੇ ਪੰਜਾਬ ਲੈ ਆਂਦਾ ਗਿਆ ਉਹਨਾਂ ਤੋਂ ਐਨਐਸਏ ਖਤਮ ਕਰ ਦਿੱਤੀ ਗਈ ਕੱਲ ਨੂੰ ਅਮਰਿਤਪਾਲ ਸਿੰਘ ਤੇ ਹੀ ਕਿਉਂ ਲਗਾਇਆ ਜਾ ਰਿਹਾ ਹੈ ਇੱਧਰ ਪਿੱਛੇ ਕਿਹੜੇ ਵੱਡੇ ਕਾਰਨ ਸਮਝਦੇ ਤੇ ਕਿ ਇੱਕੇ ਦੀ ਸਾਜ਼ਿਸ਼ ਇਹ ਮੇਰਾ ਖਿਆਲ ਹੈ ਕਿ ਸਾਜ਼ਿਸ਼ ਹੈ ਉਸਾਨੋ ਤੇ ਇਹ ਵੀ ਖਰਸ਼ਾ ਹੈ ਕਿ ਉਹਨਾਂ ਦੀ ਕੋਈ ਜਾਨ ਨੂੰ ਵੀ ਖਤਰਾ ਹੋ ਸਕਦਾ ਕਿਉਂਕਿ ਉਹਨਾਂ ਨੂੰ ਇਕੱਲੇ ਰੱਖਿਆ ਉਹਨਾਂ ਨੂੰ ਉਹਨਾਂ ਨਾਲ ਕੋਈ ਵੀ ਇਹੋ ਜਿਹੀ ਘਟਨਾ ਵਾਪਰਦੀ ਹੈ ਤੇ ਅਸੀਂ ਇਹ ਇਹ ਪੰਜਾਬ ਸਰਕਾਰ ਜਾਂ ਆਪਣੀ ਹਿੰਦ ਸਰਕਾਰ ਉਹਦੀ ਜ਼ਿੰਮੇਵਾਰ ਹੋਗੀ ਇਸ ਕਰਕੇ ਸਾਨੂੰ ਇਸ ਗੱਲ ਦਾ ਵੀ ਖਰਸ਼ਾ ਕਿ ਉਹਨਾਂ ਨੂੰ ਕੱਲੇ ਰੱਖਣ ਦਾ ਜਿਹੜਾ ਮਤਲਬ ਹੈ ਕਿ ਉਹਨਾਂ ਨੂੰ ਸ਼ਾਇਦ ਕੋਈ ਜਾਣੀ ਨੁਕਸਾਨ ਦੀ ਵੀ ਇਹ ਇਹ ਡਰਿਆ ਸਨ ਇੱਕ ਪਾਸੇ ਮੈਂਬਰ ਪਾਰਲੀਮੈਂਟ ਹੋਣ ਤੇ ਵੱਡੀ ਗਿਣਤੀ ਚ ਵੋਟਾਂ ਜਿਹੜੀਆਂ ਖਡੂਰ ਸਾਹਿਬ ਦੇ ਲੋਕਾਂ ਨੇ ਉਹਨਾਂ ਨੂੰ ਦਿੱਤੀਆਂ ਸੀ ਦੂਸਰੇ ਪਾਸੇ ਉਹਨਾਂ ਨੂੰ ਪੰਜਾਬ ਲਿਆਂਚੀ ਖਤਰਾ ਨਜ਼ਰ ਆ ਰਿਹਾ ਇਹ ਇਹ ਤਾਂ ਇਹ ਹੁਕਮਰਾਨਾਂ ਨੂੰ ਤੁਹਾਨੂੰ ਵੀ ਪੁੱਛਣਾ ਚਾਹੀਦਾ ਕਿ ਜੇ ਉਹ ਐਡਾ ਖਤਰਨਾਕ ਹੁੰਦਾ ਤੇ ਲੋਕ ਉਹਨੂੰ ਐਡੀ ਤਦਾਦ ਚ ਵੋਟਾਂ ਪਾ ਕੇ ਤਨੇ ਜਿਤਾ ਸਕਦੇ ਸੀ ਇਸ ਕਰਕੇ ਮੇਰਾ ਖਿਆਲ ਹੈ ਕਿ ਸ਼ਰੇਆਮ ਲੋਕਤੰਤਰ ਦਾ ਕਤਲ ਆ ਲੋਕਤੰਤਰ ਦੀਆਂ ਢੱਡੀਆਂ ਡਾਈਆਂ ਜਾ ਰਹੀਆਂ ਪੁਲਿਸ ਰਾਜ ਕਾਇਮ ਕੀਤਾ ਜਾ ਰਿਹਾ ਕਿ ਪੁਲਿਸ ਦੇ ਕੋਈ ਅਫਸਰ ਕਹਿ ਦਿੰਦੇ ਆ ਕਿ ਹਾਂ ਜੀ ਉਹ ਇੱਥੇ ਆਉਣ ਦਾ ਖਤਰਾ ਆ ਦਾ ਤੇ ਖਤਰਾ ਤਾਂ ਰੋਜ਼ ਲੋਕਾਂ ਨੂੰ ਖਤਰੇ 'ਚ ਜੀਉ ਲੋਕ ਜੀ ਰਹਾ ਦਿਨ ਦਿਹਾੜੇ ਕਤਲ ਹੋ ਰਹਾ ਉਹ ਖਤਰਾ ਇਹਨਾਂ ਨੂੰ ਦੇਸੀ ਨਹੀਂ ਰਿਹਾ ਤੇ ਅਮਰਤਪਾਲ ਨਸ਼ੇਸ਼ ਨੌਂਦਾ ਤੇ ਨਸ਼ਾ ਜਿਹੜਾ ਸਾਰੀਆਂ ਬਿਮਾਰੀਆਂ ਦੀ ਪੰਜਾਬ ਚ ਅੱਧੇ ਕ੍ਰੈਮ ਦੀ ਜੜ ਜਿਹੜਾ ਨਸ਼ਾ ਹੈ ਤੇ ਨਸ਼ੇ ਦੇ ਉਹ ਨਸ਼ੇ ਦੇ ਖਿਲਾਫ ਲੜਾਈ ਲੜਦਾ ਸੀ ਇਸ ਕਰਕੇ ਉਹਦੇ ਆਉਣ ਦਾ ਮਾਹੌਲ ਖਰਾਬ ਹੋ ਸਕਦਾ ਤੇ ਜਿਹੜਾ ਮਾਹੌਲ ਜਿਹੜਾ ਖਰਾਬ ਆ ਦੋ ਸਾਲ ਤੋਂ ਜੇ ਮਾਹੌਲ ਉਹਦੀ ਗੈਰ ਹਜਰੀ ਚ ਸਹੀ ਹੁੰਦਾ ਚਲੋ ਫਿਰ ਤਾਂ ਮੰਨਿਆ ਜਾ ਸਕਦਾ ਹੈ ਕਿ ਆ ਕੇ ਉਦੋਂ ਬਾਅਦ ਕੋਈ ਕਤਲ ਨਹੀਂ ਹੋਇਆ ਉਦੋਂ ਬਾਅਦ ਕੋਈ ਡਕੈਤ ਨਹੀਂ ਹੋਈ ਉਦੋਂ ਬਾਅਦ ਕੋਈ ਲੁੱਟਖੋ ਨਹੀਂ ਹੋਈ ਤੇ ਅਮਰਤਪਾਲ ਉੱਥੇ ਰਹਿਣਾ ਜਾਇਜ਼ ਸੀ ਤੇ ਜਦੋਂ ਤੁਸੀਂ ਦਿਨ ਦਿਨ ਦਿਹਾੜੇ ਸਭ ਕੁਝ ਵਾਪਰਿਆ ਤੇ ਪੂਰੀ ਨਹੀਂ ਹੋ ਸਕਿਆ ਲੋਕਾਂ ਨੂੰ ਹੁਣ ਸਾਰੀ ਪੂਰੀ ਜਾਣਕਾਰੀ ਆ ਲੋਕ ਇਹਨਾਂ ਨਾਲ ਨਫ਼ਰਤ ਕਰਦੇ ਆ ਲੋਕ ਇਹਨਾਂ ਨੂੰ ਪਿੰਡਾਂ 'ਚ ਨਹੀਂ ਬਣ ਦੇ ਰਾ ਇਹ ਇਹਨਾਂ ਨੇ ਕਿਸਾਨਾਂ ਨਾਲ ਧੋਖੇਬਾਜ਼ੀਆਂ ਕੀਤੀਆਂ ਸਾਰੇ ਕਿਸ ਕਿਸੇ ਵਰਗ ਨਾਲ ਵੀ ਟੀਚਰਾਂ ਨੂੰ ਰੋਜ਼ ਕੁੱਟਿਆ ਜਾ ਰਿਹਾ ਕਿਸੇ ਤੇ ਇਸ ਕਰਕੇ ਮੇਰਾ ਖਿਆਲ ਸਰਕਾਰ ਬਸ ਇੱਕੋ ਹੀ ਹਵਾ ਲੋਕਾਂ 'ਚ ਖੜਾ ਕਰਕੇ ਲੋਕਾਂ 'ਚ ਡਰ ਭਾਵਨਾ ਪੈਦਾ ਕਰਕੇ ਦਹਿਸ਼ਤ ਪੈਦਾ ਕਰਕੇ ਬਸ ਆਪਣਾ ਰਾਜ ਲੈਣ ਦਾ ਤਰੀਕਾ ਐ ਐਨਐਸ ਤੋਂ ਤੋੜਨ ਦੇ ਲਈ ਤੁਸੀਂ ਬਣਜੋਗ ਅਦਾਲਤ ਤੇ ਵੀ ਗਏ ਸੀ ਹੁਣ ਫੇਰ ਇੱਕ ਵਾਰ ਵਾਅਦਾ ਹੋ ਗਿਆ ਕਿ ਦੁਬਾਰਾ ਅਦਾਲਤ ਦਾ ਦਰਵਾਜ਼ਾ ਨਹੀਂ ਨਹੀਂ ਅਹੀਂ ਤੇ ਦਰਵਾਜ਼ਾ ਉਦੋਂ ਦਾ ਖੜਕਾ ਰਹੇ ਆ ਪਰ ਮੇਰੇ ਤੇ ਸੋਚਦਾ ਕਿ ਜਿਹੜੀ ਜਿਸ਼ਰੀ ਵੀ ਆ ਉੱਤੇ ਵੀ ਸਵਾਲੀਆ ਚਿੰਨ ਖੜਾ ਹੁੰਦਾ ਕਿ ਉਹ ਉਹ ਵੀ ਕੋਈ ਕਿਸੇ ਚੀਜ਼ ਨੂੰ ਕਿਸੇ ਪਾਸੇ ਨਹੀਂ ਲਾ ਰਹੀ ਹੁਣ ਅੱਗੇ ਦੀ ਕੀ ਰਣਨੀਤੀ ਹੋਏ ਅੱਗੇ ਦੀ ਰਣਨੀਤੀ ਅਸੀਂ ਹੁਣ ਆਪਣੀ ਪਾਰਟੀ ਨਾਲ ਸਲਾਹ ਕਰਕੇ ਅੱਗੇ ਵਾਸਤੇ ਕੁਝ ਹਰਸ਼ ਕਰਾਂਗੇ ਅਸੀਂ ਚੁੱਪ ਕਰਕੇ ਨਹੀਂ ਬੈਠਾਂਗੇ ਅਸੀਂ ਇਹਨਾਂ ਨਾਲ ਸਾਰੇ ਆਪਣੇ ਵਰਕਰਾਂ ਨਾਲ ਆਪਣੇ ਆਗੂਆਂ ਨਾਲ ਸਲਾਹ ਗੱਲਬਾਤ ਕਰਕੇ ਅਸੀਂ ਆਉਣ ਵਾਲੇ ਸਮੇਂ 'ਚ ਕੋਈ ਪ੍ਰੋਗਰਾਮ ਆਲੀ ਕੁ ਹਾਂਜੀ ਜਸੇਦਾਰਾਂ ਸਹਿਬ ਨਾਲ ਵੀ ਮੁਲਾਕਾਤ ਹੋਣੀ ਜਾਈ ਅਸੀਂ ਨਹੀਂ ਅਸੀਂ ਆਹ ਉਹ ਸਾਡੇ ਜਸੇਦਾਰਾਂ ਨੂੰ ਸਰੋਨੀ ਕਮੇਟੀ ਦੇ ਪ੍ਰਧਾਨ ਨੂੰ ਅਸੀਂ ਸਾਰਿਆਂ ਨੂੰ ਇਹ ਚੀਜ਼ ਉਹਨਾਂ ਦੇ ਨੋਟਸ ਲਿਆਵਾਂਗੇ ਕਿ ਉਹਨਾਂ ਨੂੰ ਵੀ ਉਹ ਕੌਮ ਦੇ ਆਗੂ ਆ ਤਾਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਇਹ ਨਾ ਜਿਹੋ ਜਿਹਾ ਆਲੇ ਕਾਨੂੰਨਾਂ ਦਾ ਵਿਰੋਧ ਕਰਨਾ ਚਾਹੀਦਾ ਹੈ ਕਿ ਜਿਹੜੇ ਧੱਕੇ ਨਾਲ ਥੋਪੇ ਜਾ ਰਹੇ ਆ ਕੌਮ ਦੇ ਉੱਪਰ